ਮਾਨਯੋਗ ਸੁਪਰੀਮ ਕੋਰਟ ਦੇ ਇੱਕ ਬਿਆਨ ਦੀ ਵੀ ਗੱਲ ਕਰ ਲਈਏ। ਉਹਨਾਂ ਨੇ ਕਿਹਾ ਕਿ ਬਈ ਜਿਹੜੇ ਪਰਾਲੀ ਸਾੜਦੇ ਨੇ ਕਿਸਾਨ ਤੇ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਹੋਈ, ਕਿਉਂਕਿ ਪਰਾਲੀ ਵਾਲਾ ਹੁਣ ਝੋਨੇ ਲੱਗਣੇ, ਝੋਨੇ ਆਉਣੇ ਆ ਤੇ ਪਰਾਲੀ ਦਾ ਨਾਲ ਕੰਮ ਸ਼ੁਰੂ ਹੋ ਜਾਣਾ। ਤਾਂ ਉਹ ਇੱਕ ਤਰ੍ਹਾਂ ਦਾ ਕਹਿ ਲਓ ਕਿ ਅਗਾਊਂ ਇੱਕ ਤਰ੍ਹਾਂ ਨਿਰਦੇਸ਼ ਵੀ ਹੈ, ਇੱਕ ਤਰ੍ਹਾਂ ਦੀ ਸਖਤੀ ਵੀ ਹੈ, ਪਰ ਮਿੰਟੂ ਜੀ ਇਹਦਾ ਹੱਲ ਅਜੇ ਤੱਕ ਵੀ ਨਹੀਂ ਹੈ। ਬਹੁਤੇ ਲੋਕ ਇਸ ਪੱਖ 'ਚ ਵੀ ਦੋਨੇ ਪਾਸੇ ਹੁੰਦੇ ਆ, ਕੁਛ ਕਹਿੰਦੇ ਕਿ ਪਰਾਲੀ ਦਾ ਕਰੀਏ ਕੀ, ਤੇ ਚਲੋ ਸਰਕਾਰਾਂ ਕਹਿੰਦੀਆਂ ਨੇ ਕਿ ਪਰਾਲੀ ਸਾੜਨੀ ਨਹੀਂ।
ਨਹੀਂ ਸਭ, ਪਹਿਲੀ ਗੱਲ ਕਿ ਸੁਪਰੀਮ ਕੋਰਟ, ਮੈਂ ਨਾ ਅੱਗੇ ਵੀ ਤੁਹਾਨੂੰ ਦੱਸਿਆ ਕਿ ਅਫਸਰਾਂ ਦੇ ਨਾਲ ਬਹਿਣ ਉੱਠਣ ਹੋ ਜਾਂਦਾ ਤੁਹਾਡਾ। ਮੈਂ ਇੱਕ ਬਹੁਤ ਯੰਗ ਤੇ ਯਾਨੀ ਇਸ ਇੰਡੀਆ ਦੇ ਮਤਲਬ ਕਿ ਕਰੀਮ ਅਫਸਰ ਦੇ ਨਾਲ ਬੈਠਾ ਸੀਗਾ ਇੱਕ ਦਿਨ, ਟੌਪਰ ਸਰ, ਯੂਪੀਐਸਸੀ ਵਾਲੇ ਟੌਪਰ।
ਹੂੰ
ਐ ਨਹੀਂ ਹੈ ਕਿ ਮੈਂ ਅੱਠਵੀਂ ਕਲਾਸ 'ਚ ਟੌਪਰ ਹੁੰਦਾ ਸੀਗਾ ਜੀ, ਮਨੀਟਰ ਬਣਾਇਆ ਸੀ ਤੇ ਕਿਵੇਂ ਟੌਪਰ ਕਿਵੇਂ ਬਣਿਆ ਸੀਗਾ ਜੀ, ਮੈਂ ਐਵੇਂ ਕੱਛੇ 'ਚ ਪਰਚੀਆਂ ਪਾ ਕੇ ਲਿਆਂਦਾ ਸੀ।
ਹੂੰ ਜੀ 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 ਹੂੰ
ਐਦਾਂ ਨਹੀਂ, ਜਿਹੜੇ ਟੌਪਰ ਪੂਰੇ ਦੇਸ਼ ਦੇ ਵਿੱਚੋਂ ਕੰਪੀਟੀਸ਼ਨ ਲੜ ਕੇ ਹੁੰਦੇ ਆ।
ਬਿਲਕੁਲ।
ਤਾਂ ਕਿਉਂਕਿ ਆਪਣੀ ਪੰਜਾਬੀ ਬੈਕਗ੍ਰਾਉਂਡ ਤੋਂ ਸੀ ਸੀ ਨਾਨ ਜੱਟ, ਨਾਨ ਸਿੱਖ ਕਹਿ ਲਓ, ਬਟ ਜਿਵੇਂ ਆਪਣੇ ਹੁੰਦੇ ਹੀ ਨੇ ਪੇਂਡੂ, ਟਿਪੀਕਲ ਪੇਂਡੂ।
ਹੂੰ ਜੀ।
ਤਾਂ ਉਹਨੂੰ ਬੜੀ ਸੋਹਣੀ ਗੱਲ ਕਹੀ, ਮੇਰੇ ਦਿਲ 'ਚ ਲੈ ਗਈ ਉਹ ਗੱਲ। ਉਹਨੇ ਕਿਹਾ ਕਿ ਦੇਖੋ ਮਿੰਟੂ ਜੀ, ਗੱਲ ਇਹ ਆ ਕਿ ਸਾਡੇ ਇੱਥੇ ਇੱਕ ਵੱਖਰਿਆ ਕੰਮ ਚੱਲ ਪਿਆ ਹੈ ਕਿ ਬਈ ਕਿਸੇ ਚੀਜ਼ ਨੂੰ ਆਧਾਰ ਬਣਾ ਕੇ, ਵਾਤਾਵਰਨ ਨੂੰ ਆਧਾਰ ਬਣਾ ਕੇ ਜਾਂ ਹੋਰ ਕੁਝ ਗਾਈਡਲਾਈਨਸ ਨੂੰ ਆਧਾਰ ਬਣਾ ਕੇ ਸਟੇ ਲੈ ਲਿਆ ਜਾਂਦਾ, ਸਟੇ ਤੁੜਵਾ ਲਿਆ ਜਾਂਦਾ, ਉਹ ਗੇਮ ਚੱਲਦੀ ਹੈ।
ਹੂੰ ਜੀ।
ਉਹਦੇ ਵਿੱਚ ਪੋਲੀਟੀਸ਼ੀਅਨ ਵੀ ਸ਼ਾਮਲ ਹੁੰਦੇ ਆ। ਗੱਲ ਸੁਣਿਓ,
ਹੂੰ
ਕੁਝ ਐਕਟਿਵਿਜ਼ਮ ਵੀ ਇਸ ਪੱਖ ਤੋਂ ਹੁੰਦੇ ਆ, ਕੁਝ ਪ੍ਰੋਜੈਕਟਾਂ ਨੂੰ ਪ੍ਰਭਾਵਿਤ ਕਰਨ ਵਾਸਤੇ, ਕੁਝ ਮਤਲਬ ਕਿ ਬਹੁਤ ਕੁਝ ਹੁੰਦਾ ਹੈ। ਪਰ ਦੂਜੇ ਪਾਸੇ ਇੱਕ ਆਮ ਬੰਦੇ ਦਾ ਸੁਪਨਾ ਹੁੰਦਾ ਇੱਕ ਘਰ ਦਾ,
ਹੂੰ
ਘਰ ਦਾ ਸੁਪਨਾ ਹੁੰਦਾ।
ਜੀ।
ਅਸੀਂ ਇੱਕ ਚੀਜ਼ ਨੂੰ ਬਚਾਉਣ ਵਾਸਤੇ ਕੀ ਇੱਕ ਗਰੀਬ ਬੰਦੇ ਦੀ ਸਾਰੀ ਜ਼ਿੰਦਗੀ ਦੀ ਮਿਹਨਤ ਦਾ ਸੁਪਨਾ ਦਾਅ ਤੇ ਲਾ ਦਈਏ ਕਿ ਉਹਦੀ ਰੇਤ ਬਜਰੀ ਪਹੁੰਚ ਤੋਂ ਹੀ ਬਾਹਰ ਹੋ ਜਾਵੇ।
ਹੂੰ ਬਿਲਕੁਲ।
ਕਿਆ ਬਾਤ ਹੈ ਯਾਰ, ਮੈਂ ਕਾਇਲ ਹੋ ਗਿਆ ਉਸ ਬੰਦੇ ਦਾ। ਵੀ ਉਹ ਕਹਿੰਦੇ ਪਹਿਲਾਂ ਇਹ ਕੁਦਰਤ ਦੀਆਂ ਚੀਜ਼ਾਂ ਸੀ, ਕੁਦਰਤ ਦੇ ਸਾਧਨਾਂ ਨੂੰ ਕੁਦਰਤ ਦਾ ਇਨਸਾਨ ਆਪਣੇ ਹਿਸਾਬ ਨਾਲ ਵਰਤਦਾ ਸੀ।
ਹੂੰ
ਕੁਝ ਬੰਦਿਆਂ ਨੇ ਮਤਲਬ ਕਿ ਉੱਥੇ ਬੈਠ ਕੇ, ਜਿਨ੍ਹਾਂ ਨੂੰ ਭੂਗੋਲਿਕ ਤੌਰ ਤੇ ਜ਼ਿਆਦਾਤਰ ਖਿੱਤਿਆਂ ਦਾ ਪਤਾ ਹੀ ਨਹੀਂ ਹੈ, ਉਹਨਾਂ ਨੇ ਇਸ ਸਮੱਸਿਆ ਨੂੰ ਹੋਰ ਗੁੰਝਲਦਾਰ ਬਣਾ ਦਿੱਤਾ।
ਜੀ। ਹੂੰ ਬਿਲਕੁਲ।
ਮੈਨੂੰ ਗੱਲ ਬਹੁਤ ਅੱਛੀ ਲੱਗੀ ਕਿ ਵਾਤਾਵਰਨ ਬਚਾਉਣ ਦੇ ਨਾਮ ਤੇ ਕੁਝ ਬੰਦੇ ਸੁਪਨਾ ਕਿਸੇ ਗਰੀਬ ਦਾ ਜਿਹੜਾ ਹੈ ਨਾ ਉਹ ਦਾਅ ਤੇ ਲਾ ਦਿੰਦੇ ਨੇ।
ਹੂੰ ਜੀ।
ਕਈ ਥਾਈਂ ਉਹ ਸੁਪਨਾ ਜਿਹੜਾ ਪੂਰਾ ਕਰਨ ਦੇ ਨਾਮ ਤੇ ਕੁਝ ਬੰਦੇ ਜਿਹੜੇ ਆ ਉਹ ਵਾਤਾਵਰਨ ਨੂੰ ਦਾਅ ਤੇ ਲਾ ਦਿੰਦੇ ਆ ਕਿ ਅਸੀਂ ਜੇ ਇਹਨਾਂ ਦਾ ਭਲਾ ਕਰਾਂਗੇ, ਆਦਿਵਾਸੀਆਂ ਦਾ ਜੰਗਲ ਕੱਟ ਕੇ ਤੇ ਰਸਤਾ ਪੱਧਰਾ ਕਰ ਦਿੰਦੇ ਨੇ।
ਹੂੰ ਬਿਲਕੁਲ। ਹੂੰ
ਗੱਲ ਜਨਾਬ ਇਹ ਆ ਕਿ ਅਸਲ ਦੀ ਜਿਹੜੀ ਕਹਾਣੀ ਆ ਉਹ ਇਹੋ ਆ ਕਿ ਉੱਥੇ ਬੈਠੇ ਜਿਹੜੇ ਸੁਪਰੀਮ ਕੋਰਟ ਦੇ ਜੱਜ ਆ, ਮੈਂ ਹੁਣ ਬਹੁਤਾ ਕਹਿਣਾ ਤਾਂ ਨਹੀਂ ਚਾਹੁੰਦਾ, ਨਹੀਂ ਤਾਂ ਪ੍ਰਸ਼ਾਂਤ ਭੂਸ਼ਣ ਵਾਂਗੂ ਇੱਕ ਰੁਪਈਆ ਪੈ ਜਾਂਦਾ, ਪਰ ਜਿੰਨਾ ਕੁ ਮੇਰਾ ਸੰਵਿਧਾਨਕ ਹੱਕ ਬਣਦਾ, ਅਧਿਕਾਰ ਆ ਨਾਗਰਿਕ ਦੇ ਤੌਰ ਤੇ, ਮੈਂ ਉਹ ਟਿੱਪਣੀ ਕਰ ਸਕਦਾ।
ਹੂੰ। ਜੀ। ਹੂੰ। ਜੀ।
ਤਾਂ ਸੁਪਰੀਮ ਕੋਰਟ 'ਚ ਜੱਜ ਬੈਠੇ ਜਿਹੜੇ ਉਹ ਇਸ ਚੀਜ਼ ਨੂੰ ਦੇਖ ਰਹੇ ਆ ਕਿ ਦਿੱਲੀ ਐਨ ਸੀ ਆਰ ਬਈ ਉੱਥੇ ਜਿਹੜਾ ਏਅਰ ਕੁਆਲਿਟੀ ਇੰਡੈਕਸ ਆ ਉਹ ਪੰਜ ਸੌ ਤੇ ਪਹੁੰਚ ਜਾਂਦਾ, ਯਾਨੀ ਮਨੁੱਖ ਵਾਸਤੇ ਖਤਰਨਾਕ ਹੈ, ਮਾੜੀ ਗੱਲ ਹੈ ਜੀ।
ਹੂੰ। ਜੀ। ਹੂੰ।
ਪਰ ਸਾਇੰਟੀਫਿਕ ਚੀਜ਼ਾਂ ਜਿਹੜੀਆਂ ਉਹ ਤੇ ਤੁਸੀਂ ਧਿਆਨ ਗੋਚਰ ਕਰੋ ਨਾ।
ਹੂੰ।
ਪ੍ਰਕਾਸ਼ ਜਾਵੜੇਕਰ ਹੁੰਦੇ ਸਨ ਵਾਤਾਵਰਣ ਮੰਤਰੀ ਇਸ ਦੇਸ਼ ਦੇ, ਮੋਦੀ ਸਰਕਾਰ 'ਚ।
ਜੀ। ਹੂੰ।
ਉਹਨਾਂ ਨੇ ਇਸ ਗੱਲ ਤੋਂ ਇਨਕਾਰ ਕੀਤਾ ਸੀਗਾ ਕਿ ਇਹ ਪਰਾਲੀ ਦਾ ਪ੍ਰਦੂਸ਼ਣ ਹੈ। ਸੈਕੰਡ ਚੀਜ਼, ਪੰਜਾਬ ਨੂੰ ਤੁਸੀਂ ਨਕਸ਼ੇ ਤੇ ਨਿਹਾਰੋ ਸਰ, ਇਹ ਭੇੜ ਸ਼ੁਰੂ ਹੋਇਆ ਸੀ ਦੋ ਹਜ਼ਾਰ ਪੰਦਰਾਂ ਤੋਂ, ਦਸ ਸਾਲ ਅਸੀਂ ਇਹ ਦੇਖਿਆ।
ਹੂੰ।
ਤੁਸੀਂ ਹੁਣ ਮਤਲਬ ਕਿ ਚਾਰ ਪੰਜ ਸਾਲਾਂ ਤੋਂ ਦੇਖ ਰਹੇ ਹੋਗੇ।
ਜੀ।
ਦੋ ਹਜ਼ਾਰ ਪੰਦਰਾਂ ਚ ਔਰ ਫਸਟ ਟਾਈਮ ਮੈਂ ਕਿੱਥੇ ਦੇਖਿਆ ਸੀਗਾ ਕਿ ਮਤਲਬ ਅਸੀਂ ਉਦੋਂ ਇੱਕ ਕੰਪੇਨ ਦੇ ਵਿੱਚ ਸੀਗੇ, ਐਂਟੀ ਡਰੱਗ ਕੰਪੇਨ ਦੇ ਵਿੱਚ, ਤੇ ਮੈਂ ਬੜੇ ਉਹ ਚਰਚਿਤ ਨੇ ਇਸ ਵੇਲੇ ਸਰਕਾਰ ਦੇ ਵਿੱਚ, ਪੱਤਰਕਾਰਤਾ 'ਚ ਹੁੰਦੇ ਸੀ, ਤੁਸੀਂ ਸਮਝ ਹੀ ਜਾਣਾ, ਤੇ ਉਹਨਾਂ ਦੀ ਗੱਡੀ 'ਚ ਟਰੈਵਲ ਕੀਤਾ ਸੀਗਾ ਸ਼ਾਇਦ ਮੁਕਤਸਰ ਤੋਂ ਪਟਿਆਲਾ।
ਹੂੰ। ਜੀ।
ਤਾਂ ਉਦੋਂ ਉਹ ਮੈਂ ਉਹ ਦੇਖਿਆ ਸੀਗਾ ਜਿਹਨੂੰ ਆਪਾਂ ਸਮੌਗ ਕਹਿੰਦੇ ਹੁਣ, ਉਹ ਸ਼ਬਦ ਉਦੋਂ ਨਹੀਂ ਸੀ ਔੜਦਾ ਕਿ ਵੀ ਕੀ ਆ ਇਹ, ਧੁੰਦ ਜੀ ਸੀ, ਹੈ ਨਾ।
ਜੀ ਜੀ ਜੀ। ਉਦੋਂ ਨਹੀਂ ਸੀ ਹੁੰਦਾ, ਬਿਲਕੁਲ। ਹੂੰ।
ਤਾਂ ਮਤਲਬ ਉਦੋਂ ਤੋਂ ਪੰਦਰਾਂ ਤੋਂ ਦਸ ਸਾਲ ਤੱਕ ਦਾ ਜਿਹੜਾ ਇਹ ਸਫ਼ਰ ਹੈ ਜ਼ਿੰਦਗੀ ਦਾ, ਮੈਂ ਇਹਦੇ 'ਚ ਹਰੇਕ ਸੀਜ਼ਨ 'ਚ ਇਹ ਭੇੜ ਦੇਖਿਆ।
ਜੀ।
ਹੁਣ ਜਦੋਂ ਤੁਸੀਂ ਪੰਜਾਬ ਨੂੰ ਚੰਗੀ ਤਰ੍ਹਾਂ ਵੇਖੋਗੇ ਨਾ, ਤੇ ਫਿਰ ਤੁਸੀਂ ਆ ਜਾਓ ਮਤਲਬ ਕਿ ਜੋ ਆਪਣਾ ਸਾਇੰਟੀਫਿਕ ਜਾਂ ਕੁਦਰਤ ਦਾ ਜਿਹੜਾ ਮਤਲਬ ਕਿ ਸਾਈਕਲ ਹੈ ਉਹਦੇ ਤੇ, ਪੰਜਾਬ ਨੂੰ ਕੁਦਰਤ ਨੇ ਇਸ ਤਰ੍ਹਾਂ ਦਾ ਬਣਾਇਆ ਹੈ ਜਨਾਬ ਕਿ ਜੋ ਮੌਨਸੂਨ ਹੈ ਉਹ ਇਧਰੋਂ ਆ ਗਿਆ ਆਪਣਾ ਬੰਗਾਲ ਵਾਲੀ ਖਾੜੀ ਵਾਲੇ ਹਿਸਾਬ ਕਿਤਾਬ ਚੋਂ, ਜਿਹੜਾ ਆਉਂਦਾ ਆਪਣਾ ਦਸੰਬਰ ਤੋਂ ਅਪ੍ਰੈਲ ਵਾਲਾ, ਜਿਹਦੇ ਚ ਆਪਾਂ ਨੂੰ ਹਨੇਰੀਆਂ ਝੱਖੜ ਦੇਖਣ ਨੂੰ ਮਿਲਦੇ ਆ, ਅਪ੍ਰੈਲ ਮਈ ਤੱਕ ਚੱਲ ਜਾਂਦਾ ਕਈ ਵਾਰ ਉਹ ਕੈਸਪੀਰੀਅਨ ਸੀ ਇਧਰਲੀ ਇਧਰਲੇ ਪਾਸਿਓਂ, ਹਨਾ।
ਹੂੰ। ਜੀ। ਹੂੰ ਹੂੰ। ਹਾਂਜੀ, ਉਹ ਉਹਦੇ ਕਰਕੇ ਆਪਾਂ ਮੰਨਦੇ ਹਾਂ ਉਸ ਚੀਜ਼ ਨੂੰ। ਜੀ।
ਪਰ ਜਿਹੜਾ ਸਤੰਬਰ ਤੋਂ ਨਵੰਬਰ ਦਾ ਵਕਤ ਹੁੰਦਾ ਹੈ, ਹਵਾਵਾਂ ਬਿਲਕੁਲ ਮੱਧਮ ਹੋ ਜਾਂਦੀਆਂ ਨੇ।
ਹੂੰ। ਜੀ।
ਇਹ ਮੈਂ ਨਹੀਂ ਕਹਿੰਦਾ, ਡਾਕਟਰ ਪ੍ਰਭਜੋਤ ਕੌਰ ਜੀ ਨੇ ਪੀ ਏ ਯੂ ਦੇ, ਮੈਂ ਕਹਿੰਦਾ ਕਿ ਆਪਣੇ ਪੰਜਾਬ ਦੇ ਵਿੱਚੋਂ ਇਹਨਾਂ ਚੀਜ਼ਾਂ ਦੇ ਬੈਸਟ ਮਾਹਰ ਮੇਰੀ ਨਜ਼ਰ 'ਚ ਉਹ ਨੇ।
ਹੂੰ ਹੂੰ
ਉਹਨਾਂ ਨੇ ਕਈ ਸਾਲਾਂ ਦੀਆਂ ਇਹੋ ਜਿਹੀਆਂ ਹਵਾਵਾਂ ਦਾ ਅਧਿਐਨ ਕਰਕੇ ਸਾਇੰਟੀਫਿਕ ਤਰੀਕੇ ਨਾਲ ਆਪਣਾ ਰਿਸਰਚ ਪੇਪਰ ਜਿਹੜਾ ਹੈ ਨਾ, ਉਹ ਪਬਲਿਕ ਡੋਮੇਨ 'ਚ ਰੱਖਿਆ ਹੋਇਆ ਹੈ ਕਿ ਸਾਡੀ ਹਵਾਵਾਂ ਦੀ ਰਫ਼ਤਾਰ ਹੀ ਇੰਨੀ ਹੈ ਨਹੀਂ ਕਿ ਅਸੀਂ ਉੱਥੇ ਬਹੁਤ ਜ਼ਿਆਦਾ ਕੰਟਰੀਬਿਊਟ ਕਰ ਦਈਏ ਪੋਲਿਊਸ਼ਨ 'ਚ।
ਜੀ ਹੂੰ
ਸਰ, ਮੈਂ ਨਾਲ ਕੋਟ ਕਰ ਰਿਹਾ ਚੀਜ਼ਾਂ ਨੂੰ ਜਨਾਬ, ਕਿਉਂਕਿ ਜੇ ਤੁਸੀਂ ਸੁਪਰੀਮ ਕੋਰਟ ਦੇ ਗੱਲ ਤੋਂ ਬਾਅਦ ਜੇ ਕੋਈ ਗੱਲ ਕਰਨੀ ਹੈ ਤਾਂ ਫਿਰ ਤੁਹਾਨੂੰ, ਠੀਕ ਹੈ ਨਾ, ਤਾਰਕਿਕ ਤਰੀਕੇ ਨਾਲ ਕਰਨੀ ਪਊਗੀ।
ਹੂੰ ਜੀ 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 ਬਿਲਕੁਲ ਬਿਲਕੁਲ ਹੂੰ
ਹੁਣ ਇਸ ਦੇਸ਼ ਦਾ ਵਾਤਾਵਰਨ ਮੰਤਰੀ, ਰਿਸਰਚ ਸਾਡੇ ਇੱਥੋਂ ਦੀ, ਕੁਦਰਤ ਦਾ ਸਿਸਟਮ, ਉਹ ਸਭ ਕੁਝ ਸੰਕੇਤ ਦੇ ਰਿਹਾ।
ਜੀ
ਮੈਂ ਫਿਰ ਵੀ ਬਾਵਜੂਦ ਇਸ ਦੇ ਮੰਨਦਾ ਕਿ ਬਈ ਵੈਸੇ ਤੇ ਸਾਇੰਟੀਫਿਕ ਤਰੀਕੇ ਨਾਲ ਕੁਝ ਕਹਿੰਦੇ ਕਿ ਪੰਜ ਪਰਸੈਂਟ ਜੀ, ਦਸ ਪਰਸੈਂਟ, ਮੈਂ ਵੀਹ ਪਰਸੈਂਟ ਵੀ ਮੰਨ ਲੈਣਾ ਕਿ ਪਰਾਲੀ ਦੇ ਧੂਏ ਦਾ ਅਸਰ ਹੋਊ, ਪਰ ਜੇ ਵੀਹ ਪਰਸੈਂਟ ਵਾਲੇ ਗੁਨਾਹਗਾਰ ਨੇ, ਉਹਨਾਂ ਨੂੰ ਕਹਿੰਦੇ ਹੋ ਕਿ ਇਹਨਾਂ ਨੂੰ ਸਖਤੀ ਜ਼ਰੂਰੀ ਆ, ਜੇਲ੍ਹਾਂ 'ਚ ਸੁੱਟਣਾ ਜ਼ਰੂਰੀ ਹੈ, ਤੇ ਜਿਹੜੇ ਉਹ ਅੱਸੀ ਪਰਸੈਂਟ ਵਾਲੇ ਆ, ਜਿਹਦੇ 'ਚ ਫਿਰ ਕੰਸਟਰਕਸ਼ਨ ਸੈਕਟਰ ਆ ਗਿਆ, ਵਹੀਕਲ ਆ ਗਿਆ ਤੇ ਕਾਰਖਾਨੇ ਆ ਗਏ, ਇਹਨਾਂ ਨੂੰ ਜੋੜ ਲਓ ਕਿਹਦੇ ਹਿੱਸੇ ਕਿੰਨਾ ਆਇਆ, ਫਿਰ ਇਹਨਾਂ ਨੂੰ ਵੀ ਜੇਲ੍ਹ 'ਚ ਨਾਲ ਹੀ ਬੰਦ ਕਰੋ
ਹੂੰ ਹੂੰ ਜੀ ਹੂੰ ਜੀ ਜੀ ਹੂੰ ਜੀ ਬਿਲਕੁਲ।
ਨਾ, ਕਿਉਂਕਿ ਤੁਸੀਂ ਉਹ ਬੰਦ ਨਹੀਂ ਕਰ ਸਕਦੇ, ਨਾ ਤਾਂ ਕੰਮ ਬੰਦ ਕਰ ਸਕਦੇ ਹੋ ਕਿਉਂਕਿ ਸਰਵਿਸ ਸੈਕਟਰ ਦੇ ਕੰਮ ਆ, ਠੀਕ ਹੈ ਨਾ ਜੀ, ਜਾਂ ਉਦਯੋਗਿਕ ਸੈਕਟਰ ਦੇ ਕੰਮ ਆ, ਜਾਂ ਕੰਸਟਰਕਸ਼ਨ ਸੈਕਟਰ ਦੇ ਕੰਮ ਆ।
ਹੂੰ ਹੂੰ ਜੀ
ਪਰ ਆ ਤੁਸੀਂ ਜਿਹੜਾ ਹੈ ਨਾ,
ਆਖਰ ਨੂੰ ਜ਼ੋਰ ਇੱਥੇ ਆ ਜਾਂਦਾ, ਪਰਾਲੀ ਤੇ ਆ ਜਾਂਦਾ।
ਇਹ ਸੌਖਾ ਹੈ ਕਿ ਭਾਈ ਇੱਧਰ ਸਖਤੀ ਕਰ ਦਿਓ। ਤੇ ਮੈਂ ਇਹ ਵੀ ਨਹੀਂ ਕਹਿੰਦਾ ਕਿ ਅਸੀਂ ਚੰਗਾ ਕਰਦੇ ਹਾਂ, ਮੈਂ ਨਾਲ ਇਹ ਵੀ ਕਹਿ ਦਿਆਂ ਕਿ ਇਹ ਨਹੀਂ ਹੈ ਕਿ ਅਸੀਂ ਕੋਈ ਚੰਗਾ ਕੰਮ ਕਰਦੇ ਹਾਂ।
ਜੀ। ਹੂੰ ਹੂੰ
ਠੀਕ ਹੈ, ਕੋਈ ਇਹਨੂੰ ਮਜਬੂਰੀ ਦਾ ਨਾਮ ਦੇ ਦਿੰਦਾ ਹੈ, ਕੋਈ ਇਹਨੂੰ ਜੱਟਵਾਦ ਦੇ ਨਾਂ ਨਾਲ ਜੋੜਦਾ ਕਿ ਹੈਂਕੜ ਦੇ ਭਰੇ ਆ ਜਾਂ ਯੂਨੀਅਨਾਂ ਦਾ ਨੁਕਸ ਕੱਢਦਾ, ਇਹ ਠੀਕ ਨਹੀਂ ਹੈ।
ਹੂੰ ਜੀ
ਅਲਟੀਮੇਟਲੀ ਕੋਈ ਵੀ ਕਾਰਨ ਆ, ਇਹ ਠੀਕ ਨਹੀਂ ਹੈ।
ਹੂੰ ਔਰ ਜਿੰਨਾ ਵੀ ਕੰਟਰੀਬਿਊਟ ਅਸੀਂ ਕਰਦੇ ਹਾਂ, ਚਲੋ ਭਾਵੇਂ ਥੋੜ੍ਹਾ ਹੈ,
ਇਹਦੇ ਵਿੱਚ ਸਭ ਤੋਂ ਜ਼ਿਆਦਾ ਦਿੱਲੀ ਦਿੱਲੀ ਬੇਸ਼ੱਕ ਸਾਡਾ ਧੂੰਆਂ ਨਾ ਜਾਂਦਾ ਹੋਊਗਾ, ਸਾਡੀਆਂ ਰਗਾਂ 'ਚ ਤੇ ਜਾਂਦਾ ਹੈ ਨਾ, ਸਾਡੇ ਬੱਚਿਆਂ ਦੀਆਂ ਰਗਾਂ 'ਚ ਤੇ ਜਾਂਦਾ ਹੈ ਨਾ।
ਹੂੰ ਜਾਂਦਾ ਹੈ, ਬਿਲਕੁਲ, ਇਹ ਤੇ ਹੈ। ਹੂੰ ਹੂੰ ਹੂੰ
ਸੋ ਇਸ ਕਰਕੇ ਇਹਨੂੰ ਮੈਂ ਚੰਗਾ ਨਹੀਂ ਕਰ ਰਿਹਾ, ਕੋਈ ਜਸਟੀਫਾਈ ਨਹੀਂ ਕਰ ਰਿਹਾ ਮੈਂ, ਕਿਉਂਕਿ ਮੈਂ ਤੇ ਆਪ ਖੇਤ 'ਚ ਰਹਿਣਾ, ਤੁਹਾਨੂੰ ਪਤਾ ਮੈਂ ਤਾਂ ਪਿੰਡ ਤੋਂ ਕਿਲੋਮੀਟਰ ਦੂਰ ਰਹਿਣਾ ਜੀ।
ਜੀ ਜੀ ਹਾਂ ਬਿਲਕੁਲ, ਉੱਥੇ ਜ਼ਿਆਦਾ ਸਮੱਸਿਆ ਆਉਂਦੀ ਸਗੋਂ ਪਿੰਡ ਵਾਲੇ ਨਾਲੋਂ।
ਸਭ ਤੋਂ ਜ਼ਿਆਦਾ ਮੈਂ ਕਹਿੰਦਾ ਜੀ ਉਹ ਕਾਲਸ ਜੀ ਸਾਡੇ ਤਾਂ ਆਂਧਰਾ ਤੱਕ ਚੜ ਜਾਂਦੀ ਹੈ ਜੀ ਜਦੋਂ ਸੀਜ਼ਨ ਹੁੰਦਾ।
ਹੂੰ ਹੂੰ
ਬਟ ਇਹ ਆ ਕਿ ਬਈ ਅਸਲ ਦੇ ਵਿੱਚ ਜੋ ਆਪਾਂ ਦੇਖਦੇ ਆ ਨਾ ਕਿ ਉਹ ਬਸ ਹਰ ਸਾਲ ਇਹ ਸਭ ਕੁਝ ਹੋਣਾ ਹੁੰਦਾ, ਸਰਕਾਰਾਂ ਨੂੰ ਖਿੱਚਿਆ ਜਾਂਦਾ ਫਲਾਂ ਢਮਕਾ, ਇਹ ਫਿਰ ਕਰ ਕਰਾ ਕੇ ਸਾਰੇ ਦਾ ਬਚਾ ਕੇ ਉਹ ਸੀਜ਼ਨ ਜਿਹਾ ਕੱਢ ਲੈਂਦੇ, ਗੱਲ ਉੱਥੇ ਦੀ ਉੱਥੇ, ਪਰਨਾਲਾ ਉੱਥੇ ਦਾ ਉੱਥੇ ਰਹਿੰਦਾ ਜੀ।
ਜੀ ਹਾਂ ਬਿਲਕੁਲ ਜੀ ਜੀ ਬਿਲਕੁਲ ਸਹੀ ਗੱਲ ਹੈ ਤੁਹਾਡੀ। ਜਗਦੀਪ ਸਿੰਘ ਜੀ ਕਹਿ ਰਹੇ ਨੇ ਕਿ ਕੁਝ ਮਹੀਨੇ ਪਹਿਲਾਂ ਇੱਕ ਸਰਕਾਰੀ ਰਿਪੋਰਟ ਆਈ ਸੀ ਕਿ ਦਿੱਲੀ ਦੇ ਵਿੱਚ ਸਰਦੀਆਂ ਦੇ ਵਿੱਚ ਪ੍ਰਦੂਸ਼ਣ ਕਹਿੰਦੇ ਮੱਧ ਪ੍ਰਦੇਸ਼ ਦੇ ਖੇਤਾਂ ਦੇ ਵਿੱਚੋਂ ਜ਼ਿਆਦਾ ਹੁੰਦਾ ਹੈ।
ਤੇ ਖੈਰ, ਬਹੁਤ ਬਹੁਤ ਸ਼ੁਕਰੀਆ ਦੋਸਤੋ, ਮਿਹਰਬਾਨੀ ਤੁਹਾਡੀ ਸਾਰੇ ਦੋਸਤਾਂ ਦੀ ਜਿਹੜੇ ਨਾਲ ਜੁੜ ਚੁੱਕੇ ਨੇ। ਹੁਣ ਤਾਂ ਬਹੁਤ ਪਰਾਲੀ ਫੈਕਟਰੀਆਂ ਵਿੱਚ ਜਾਣ ਲੱਗੀ ਹੈ, ਕਹਿੰਦੇ ਕੁਝ ਕੁ ਨੇ ਜੋ ਅੱਗ ਦੇ ਵਿੱਚ ਅੱਗ ਲਾਉਂਦੇ ਆ ਜਾਂ ਅੱਗ ਦੇ ਵਿੱਚ ਫਸੇ ਹੋਏ ਨੇ।
ਨਹੀਂ, ਮੈਂ ਉਹੀ ਕਹਿ ਰਿਹਾ, ਹੋਰ ਘਟਾਉਣਾ ਚਾਹੀਦਾ ਜੀ।
ਹੂੰ ਹੂੰ
ਸਾਨੂੰ ਝੋਨੇ ਦਾ ਰਕਬਾ ਘਟਾਉਣਾ ਚਾਹੀਦਾ, ਜਿੱਥੇ ਬੇਸਿਕ ਸਮੱਸਿਆ ਪਾਣੀ ਤੇ ਅੱਗ ਦੋਨਾਂ ਨਾਲ ਜੁੜਦੀ ਆ, ਕਿ ਪਾਣੀ ਦੀ ਖਪਤ ਵੀ ਸਾਡੀ ਜ਼ਿਆਦਾ ਤੇ ਅੱਗ ਵੀ ਸਾਡੇ ਜ਼ਿਆਦਾ ਲੱਗਦੀ ਆ।
ਹੂੰ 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 ਜੀ।
ਅਸੀਂ ਜਦੋਂ ਤੱਕ ਝੋਨੇ ਦਾ, ਕਿਉਂਕਿ ਇੱਕ ਸੌ ਪਚਾਨਵੇਂ ਲੱਖ ਟਨ ਸ਼ਾਇਦ ਪਰਾਲੀ ਨਿਕਲ ਰਹੀ ਆ, ਉਹਦਾ ਨਿਵਾਰਣ ਮਸ਼ੀਨਾਂ ਜਾਂ ਇਹਨਾਂ ਚੀਜ਼ਾਂ ਨਾਲ ਹੈ ਹੀ ਨਹੀਂ, ਜੋ ਮਰਜ਼ੀ ਕਰ ਲਓ ਸਰ।
ਬਿਲਕੁਲ ਜੀ, ਉਹ ਇੱਕ ਇੱਕ ਤਾਂ ਟਾਈਮ ਬਹੁਤ ਥੋੜਾ ਹੁੰਦਾ, ਉਹ
ਹਾਂਜੀ, ਜੇ ਅਸੀਂ ਰਕਬਾ ਘਟਾਵਾਂਗੇ ਤਾਂ ਤਦ ਉਹ ਜਿਹੜੀ ਕੁਆਂਟੀਟੀ ਹੈ ਉਹ ਘੱਟ ਹੋ ਜਾਏਗੀ ਜੀ।
ਘੱਟ ਹੋ ਸਕਦੀ ਹੈ। ਬਿਲਕੁਲ ਮਿੰਟੂ ਜੀ।